ਤੇ ਗੁਰੂ ਘਰ ਨਾਲ ਸਿੱਧਾ ਮੱਥਾ ਲਾਉਣੇ ਵਾਲੀ ਗੱਲ ਆ ਇਹ, ਉਹ ਵੀ ਬਾਬਾ ਦੀਪ ਸਿੰਘ ਨਾਲ। ਜਿਹਦੇ ਤੇ ਜੂਏ ਦਾ ਪਰਚਾ ਦਰਜ ਹੋਇਆ ਹੋਵੇ, ਉਹ ਬੰਦਾ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰੇ, ਗੁਰੂ ਸਾਹਿਬ ਦੀ ਸਭ ਤੋਂ ਵੱਡੀ ਬੇਅਦਬੀ ਆ ਇਹ। ਆਪਾਂ ਇੱਥੇ ਸੇਵਾ ਕਰਨ ਆਏ ਆ, ਆਪਾਂ ਇੱਥੇ ਮਨਮਰਜ਼ੀਆਂ ਨਹੀਂ ਕਰਨ ਆਏ, ਆਪਾਂ ਗੁਰੂ ਦੀ ਸੇਵਾ ਕਰਨੇ ਆ। ਪ੍ਰਧਾਨ ਵੀ ਕਿ ਗੁਰੂ ਦੀ ਸੇਵਾ ਹੀ ਆ।
ਗੁਰੂ ਘਰ ਦੀ ਗੱਲ ਸੀ, ਜਿਹੜਾ ਵੀ ਦੋਸ਼ ਲੱਗਾ ਜਾਂ ਤਾਂ ਉਹਨੂੰ ਹਾਂ ਚਾਣ ਜਾਂ ਨਾ ਚਾਣ, ਜੋ ਵੀ ਹੈ ਅੰਦਰ ਬਹਿ ਕੇ ਗੱਲ ਕਰਨੀ ਚਾਹੀਦੀ। ਨਾ ਤਾਂ ਇਹ ਟਰਸਟ ਇਦਾਂ ਦੀਆਂ ਗਲਤੀਆਂ ਬਰਦਾਸ਼ਤ ਕਰੇਗਾ। ਟਰਸਟ ਬਹੁਤ ਸਕਸ਼ਮ ਹੈ ਆਪਣੇ ਆਪ 'ਚ ਕੰਮ ਕਰਨ 'ਚ। ਇੱਕ ਜਣੇ ਪਿੱਛੇ ਸਾਰਾ ਟਰਸਟ ਖਰਾਬ ਨਹੀਂ ਹੋਏਗਾ।
ਅਸੀਂ ਇਹਦੇ ਤੇ ਜਥੇਬੰਦੀਆਂ ਦੇ ਮੈਸੇਜ ਦੇ ਉੱਤੇ ਪੂਰਾ ਐਕਸ਼ਨ ਲੈ ਰਹੇ ਹਾਂ। ਜੋ ਬੈਸਟ ਬਣੇਗਾ ਨਾ, ਉਹ ਅਸੀਂ ਕਰਾਂਗੇ। ਇੱਕ ਪੱਥਰ ਚੋਰੀ ਦਾ ਜਿਹੜਾ ਹੈਗਾ ਨਾ, ਉਹ ਸਿੱਧਾ ਜੀ ਠੇਕੇਦਾਰ ਤੋਂ ਇਹਨਾਂ ਨੇ ਲੈ ਕੇ ਲਵਾ ਰਹੇ ਸੀ, ਕਰ ਰਹੇ ਸੀ ਨਾ, ਉਹਦਾ ਉਹੀ ਦੱਸ ਰਹੇ ਠੇਕੇਦਾਰ ਉਹ ਮੌਕੇ ਤੇ ਫੜਿਆ ਗਾ, ਲੇਕਿਨ ਕੁਆਂਟੀਟੀ ਨਹੀਂ ਕਲੀਅਰ।
ਕੁਆਂਟੀਟੀ ਦਾ ਨਹੀਂ ਪਤਾ।
ਅਸੀਂ ਉਹਦੇ ਵਿੱਚ ਮੰਗ ਰਹੇ ਹਾਂ ਕਾਗਜ਼, ਹੁਣ ਪੁਲਿਸ ਤੋਂ ਵੀ ਬਾਕੀ ਲੈ ਰਹੇ ਹਾਂ ਕਾਗਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਘਟਨਾ ਅਸੀਂ ਸੋਸ਼ਲ ਮੀਡੀਆ ਤੇ ਦੇਖੀ ਆ, ਜਿਹਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਦੱਸ ਰਿਹਾ ਵੀ ਇੱਥੇ ਦਾ ਜੋ ਟਰਸਟ ਬਣਿਆ ਹੋਇਆ, ਟਰਸਟ ਦੇ ਵਿੱਚ ਕੁਲਦੀਪ ਸਿੰਘ ਆ, ਜਿਹੜਾ ਕੁਲਦੀਪ ਸਿੰਘ ਆ, ਉਹ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਬਾ ਦੀਪ ਸਿੰਘ ਗੁਰਦੁਆਰਾ ਹੋਵੇ, ਸਾਡੀ ਭਾਵਨਾ ਦਾ ਵੱਡਾ ਸਰੋਤ ਆ ਗੁਰੂ ਰਾਮਦਾਸ ਦਾ ਦਰ, ਬਾਬਾ ਦੀਪ ਸਿੰਘ ਦਾ ਦਰ, ਉੱਥੋਂ ਉਹ ਬੰਦਾ ਪੱਥਰ ਲਿਜਾ ਕੇ ਆਪਣੇ ਘਰ ਲਵਾ ਰਿਹਾ ਹੋਵੇ, ਆਪਣੇ ਬਾਥਰੂਮਾਂ 'ਚ ਲਵਾ ਰਿਹਾ ਹੋਵੇ।
ਜੀ। ਅੱਛਾ ਜੀ।
ਉਹ ਫਿਰ ਇਹ ਦੇਖ ਲਓ ਤੁਸੀਂ, ਜੇ ਆਪਾਂ ਹੀ ਆਪਣੇ ਗੁਰੂ ਘਰਾਂ ਨੂੰ ਖਾਣ ਲੱਗ ਗਏ, ਆਪਾਂ ਵਿੱਚ ਰਹਿ ਕੇ, ਤਾਂ ਆਪਣੇ ਅੱਗੇ ਵਾਲਾ ਭਵਿੱਖ ਆਪਣਾ ਕੀ ਹੋਊਗਾ? ਤੇ ਉਹਨਾਂ ਦਾ ਅਸੀਂ ਅੱਜ ਪਤਾ ਕਰਾਇਆ, ਉਹਨਾਂ ਤੇ ਪਹਿਲਾਂ ਵੀ ਆਹ ਜੂਏ ਦਾ ਪਰਚਾ, FIR ਨੇ ਉਹਨਾਂ ਦੀਆਂ।
ਨਾਮ ਕੀ ਹੈ ਜੀ ਉਹਨਾਂ ਦਾ? ਬਾਬੇ ਗੱਲ ਬਾਬੇ, ਕਿੰਨੀ ਕੁ ਕੁਆਂਟੀਟੀ ਵਿੱਚ ਜਿਹੜਾ ਉਹ ਪੱਥਰ ਲੈ ਗਏ ਸੀਗੇ ਜੀ ਉੱਥੋਂ?
ਨਵਪ੍ਰੀਤ ਸਿੰਘ ਹੈ ਜੀ। ਪੱਥਰ ਦਾ ਆ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਆ, ਉਹ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ।
ਹੂੰ
ਉਹਦੇ ਵਿੱਚ ਪ੍ਰਵਾਸੀ ਮਜ਼ਦੂਰ ਦੱਸ ਰਿਹਾ, ਜਿਹਦੇ ਤੇ ਜੂਏ ਦਾ ਪਰਚਾ ਦਰਜ ਹੋਇਆ ਹੋਵੇ, ਉਹ ਕਮੇਟੀ ਦੇ ਵਿੱਚ ਪਹਿਲਾਂ ਤਾਂ ਰਹਿ ਨਹੀਂ ਸਕਦਾ।
ਹੂੰ
ਕਮੇਟੀ ਨੂੰ, ਟਰਸਟ ਨੂੰ ਉਹਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ।
ਜੀ।
ਜੇ ਐਵੇਂ ਹੀ ਮੈਂ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਗੜਗੱਜ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਇਸ ਮਸਲੇ ਦੇ ਵੱਲ ਧਿਆਨ ਦੇਣ। ਜੇ ਜਿਨ੍ਹਾਂ ਤੇ ਪਰਚੇ FIR ਦਰਜ ਨੇ, ਜੂਏ ਵਰਗੀਆਂ, ਉਹ ਗੁਰਦੁਆਰੇ ਦੀਆਂ ਸੇਵਾ ਕਰਦੇ ਨੇ। ਫਿਰ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਫਿਰ ਅਸੀਂ ਕਿੱਥੇ ਖੜੇ ਹਾਂ ਜੀ।
ਤੇ ਕਮੇਟੀ ਨਾਲ ਗੱਲਬਾਤ ਹੋਈ, ਕਮੇਟੀ ਦਾ ਕੀ ਕਹਿਣਾ?
ਕਮੇਟੀ ਨਾਲ ਪ੍ਰਧਾਨ ਜੀ ਬੈਠੇ ਆ, ਸੈਕਟਰੀ ਸਾਹਿਬ ਬੈਠੇ ਆ, ਉਹ ਕਹਿੰਦੇ ਅਸੀਂ ਕਾਰਵਾਈ ਪਾਈ ਹੋਈ ਆ, ਅੱਗੇ ਪੂਰਾ ਜਿਹੜਾ ਟਰਸਟ ਆ ਪੂਰੇ ਟਰਸਟ ਨਾਲ ਗੱਲਬਾਤ ਕਰਕੇ ਜੋ ਅਗਲੀ ਕਾਰਵਾਈ ਆ 2-4 ਦਿਨ ਦੇ ਵਿੱਚ ਵਿੱਚ ਅਸੀਂ ਪਾਵਾਂਗੇ।
ਤੇ ਬਾਬਾ ਜੀ ਜਿੱਦਾਂ
ਤੇ ਅਗਰ ਉਹਨਾਂ ਨੂੰ ਟਰਸਟ ਦੇ ਵਿੱਚੋਂ ਨਹੀਂ ਕੱਢਿਆ ਜਾਂਦਾ, ਫਿਰ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਜੇ ਨਹੀਂ ਕੱਢਿਆ ਜਾਂਦਾ, ਅਕਾਲ ਤਖਤ ਨੂੰ ਜਾ ਕੇ ਸੂਚਿਤ ਕੀਤਾ ਜਾਊਗਾ, FIR ਉਹਨਾਂ ਨੂੰ ਦਿਖਾਈ ਜਾਊਗੀ ਤੇ ਗੁਰੂ ਘਰ ਨਾਲ ਸਿੱਧਾ ਮੱਥਾ ਲਾਉਣੇ ਵਾਲੀ ਗੱਲ ਆ ਇਹ, ਉਹ ਵੀ ਬਾਬਾ ਦੀਪ ਸਿੰਘ ਨਾਲ, ਜਿਹਦੇ ਤੇ ਜੂਏ ਦਾ ਪਰਚਾ ਦਰਜ ਹੋਇਆ ਹੋਵੇ ਉਹ ਬੰਦਾ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰੇ।
ਜੀ। ਹੂੰ ਹੂੰ
ਜੂਆ ਖੇਡਣੇ ਵਾਲਾ ਬੰਦਾ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਮੁੜ ਜਵੇ, ਬੇਸ਼ੱਕ ਮੁੜ ਜਵੇ, ਕਿਸੇ ਨੂੰ ਕੋਈ ਨਹੀਂ ਪਤਾ, ਸੇਵਾ ਕਰ ਸਕਦਾ ਨਹੀਂ ਕਰ ਸਕਦਾ ਸੇਵਾ, ਚਾਹੇ ਉਹ ਕੋਈ ਵੀ ਆ। ਕੱਲ੍ਹ ਨੂੰ ਕੋਈ ਜਰਦਾ ਖਾਣਾ ਜਾਂ ਕੋਈ ਆ ਕੇ ਕਹਿ ਦੂਗਾ ਮੈਂ ਗੁਰੂ ਘਰ ਸੇਵਾ ਕਰਨੀ ਆ, ਫਿਰ ਤਾਂ ਅਸੀਂ ਮਰੇ ਹੋਏ ਆ, ਠੀਕ ਨਹੀਂ? ਜੇ ਅਸੀਂ ਆਪਣੀ ਹੋਂਦ ਬਚਾਉਣੀ ਆ, ਆਪਣੀ ਸਿੱਖੀ ਬਚਾਉਣੀ ਆ, ਅਸੀਂ ਤਾਂ ਪਹਿਲਾਂ ਕਿੱਥੇ ਤੱਕ ਪਹੁੰਚ ਚੁੱਕੇ ਆ। ਰੋਜ਼ ਸਾਡੀਆਂ ਗੁਰੂ ਘਰ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਇਹ ਲੋਕ ਆਪ ਬੇਅਦਬੀ ਕਰ ਰਹੇ ਆ ਇਸ ਗੁਰੂ ਘਰ ਦੀ। ਅਸੀਂ ਇਹ ਬੇਅਦਬੀ ਨਹੀਂ ਚੱਲਣੀ। ਜੇ ਇਹਨਾਂ ਨੇ ਇਹਨੂੰ ਨਾ ਕੱਢਿਆ, ਅਸੀਂ ਕੋਈ ਤਕੜਾ ਸੰਘਰਸ਼ ਵਿੱਢਾਂਗੇ ਤੇ ਅਗਲਾ ਕੋਈ ਐਲਾਨ ਕਰਾਂਗੇ ਜਥੇਬੰਦੀਆਂ ਨਾਲ।
ਤੇ ਸਰ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਵੀ ਇਹਦੀ ਵੈਰੀਫਾਈ ਕੀਤੀ ਜਾਵੇ, ਇਦਾਂ ਦਾ ਸ਼ਖਸ ਨੂੰ ਕਮੇਟੀ ਦੇ ਵਿੱਚ ਪਾ ਲਿਆ।
ਬਣਦੀ ਆ ਜੀ ਬੇਅਦਬੀ ਜੀ, ਇਤੋਂ ਵੱਡੀ ਬੇਅਦਬੀ ਹੋਰ ਕੀ ਹੋ ਸਕਦੀ ਆ? ਗੁਰੂ ਸਾਹਿਬ ਦੀ ਸਭ ਤੋਂ ਵੱਡੀ ਬੇਅਦਬੀ ਆ ਇਹ। ਗੁਰੂ ਸਾਹਿਬ ਦਾ ਪੱਥਰ ਚੋਰੀ ਕਰਕੇ ਘਰਾਂ 'ਚ ਲੈ ਜਾਓ, ਜਿਹੜਾ ਜੂਆ ਖੇਡਦਾ, ਜੂਏ ਦਾ ਪਰਚਾ ਬਾਈ ਨੇਮ FIR ਬੋਲ ਰਹੀ ਆ, ਮੈਂ ਤਾਂ ਬੋਲ ਨਹੀਂ ਰਿਹਾ ਹੈਗਾ।
ਬਾਬਾ ਜੀ, ਗੱਲ ਕਰੀਏ, ਤੁਸੀਂ ਜਿਵੇਂ ਕਹਿ ਰਹੇ ਹੋ ਪੱਥਰ ਲੈ ਗਏ, ਭਾਵੇਂ ਬਾਥਰੂਮ 'ਚ ਲਵਾਇਆ ਤੇ ਭਾਵੇਂ ਘਰ ਦੇ ਵਿੱਚ ਲਵਾਇਆ, ਤੇ ਫਿਰ ਕੁਆਂਟੀਟੀ ਤਾਂ ਜ਼ਿਆਦਾ ਲੈ ਗਏ ਹੋਣੇ, ਫਿਰ ਹੋਰ ਕਿਸੇ ਨੇ ਦੇਖਿਆ ਨਹੀਂ ਜੀ ਇਹਨਾਂ ਨੂੰ?
ਆਹ ਦੇਖੋ, ਉਹਦੀ ਵੀ FIR ਦਰਜ ਬਾਈ ਨੇਮ ਆ ਜੀ।
ਹੋਰ ਕਿਸੇ ਨੇ ਦੇਖਿਆ ਨਹੀਂ ਜੀ ਫਿਰ ਗੁਰਦੁਆਰਾ ਸਾਹਿਬ ਦੇ ਟਰਸਟੀ?
ਮੈਂ ਕਰਦਾ ਬੈਕ ਕਾਲ, ਬੈਕ ਕਾਲ ਕਰਦਾ।
ਦੇਖੋ ਜੀ, ਹਰੇਕ ਬੰਦਾ ਆ, ਦੇਖੋ ਅਸੀਂ ਤਾਂ ਦੂਰੋਂ ਆਏ ਆ, ਅਸੀਂ ਤਾਂ ਸੋਸ਼ਲ ਮੀਡੀਆ ਤੋਂ ਦੇਖਿਆ ਸੀ, ਇਹ ਨਹੀਂ ਸਹਾਰ ਸਕਦੇ ਹੈਗੇ।
ਹੂੰ
ਜੋ ਅਸੀਂ ਗੁਰੂ ਸਾਹਿਬ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ, ਅਸੀਂ ਨਹੀਂ ਸਹਾਰ ਸਕਦੇ ਇਹ ਚੀਜ਼ਾਂ।
ਤੇ ਲੱਗਦਾ ਹੋਰ ਕਿਸੇ ਮਿਲੀ ਭਗਤ ਹੋ ਸਕਦੀ ਵਿੱਚ?
ਹੋ ਸਕਦੀ ਹੈ ਜੀ, ਇਹਦੇ ਵਿੱਚ ਕੋਈ ਉਹ ਨਹੀਂ।
ਹੂੰ
ਜਿਨ੍ਹਾਂ ਦੀ ਵੀ ਮਿਲੀ ਭੁਗਤਾ ਉਹ ਆਪ ਆ ਕੇ ਦੱਸਣ, ਜੇ ਜਿਹੜਾ ਜਿਹੜਾ ਵੀ ਨਾਲ ਆ, ਜੇ ਨਹੀਂ ਕੋਈ ਨਾਲ ਹੈਗਾ ਤਾਂ ਗੁਰੂ ਸਾਹਿਬ ਤੋਂ ਮਾਫੀ ਮੰਗਣ, ਅਕਾਲ ਤਖਤ ਜਾ ਕੇ ਮਾਫੀ ਮੰਗਣ।
ਹੂੰ ਹੂੰ ਹੂੰ
ਤੇ ਕਮੇਟੀ ਨੂੰ ਮੈਂ ਅਪੀਲ ਕਰਦਾ ਵੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਅੱਛਾ ਬਾਬੇ, ਹੁਣ ਤਾਂ ਪੱਥਰ ਦੀ ਜਿਹੜੀ ਗੱਲ ਸਾਹਮਣੇ ਆਈ, ਲੱਗਦਾ ਹੋਰ ਵੀ ਕੋਈ ਚੀਜ਼ਾਂ ਕੋਈ ਲੈ ਕੇ ਜਾਂਦੇ ਹੋਣਗੇ?
ਦੇਖੋ ਜੀ, ਉਹ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਜਾਣਦਾ।
ਹੂੰ
ਵੈਸੇ ਤਾਂ ਗੁਰੂ ਦੇ ਸਾਹਿਬ ਦੇ ਨਾਲ ਹਰ ਇੱਕ ਕੈਮਰੇ ਲੱਗੇ ਹੋਏ ਅੱਜ ਕੱਲ੍ਹ।
ਜੀ
ਜੇ ਜਿਹੜਾ ਵੀ ਕੋਈ ਚੋਰੀ ਗੁਰੂ ਹੈ, ਗੁਰੂ ਸਾਹਿਬ ਨੇ ਅੱਜ ਤੱਕ ਬਖਸ਼ਿਆ ਕਿਸੇ ਨੂੰ ਨਹੀਂ ਹੈਗਾ।
ਜੀ
ਭੁਗਤਣਾ ਇੱਥੇ ਹੀ ਪੈਣਾ, ਲੰਬੀ ਨਹੀਂ ਕੋਈ, ਇਹ ਸਭ ਕੁਝ ਇੱਥੇ ਹੀ ਭੁਗਤ ਕੇ ਇੱਥੇ ਹੀ ਦੇਣਾ ਪੈਣਾ। ਜਿਹੜਾ ਵੀ ਕੋਈ ਗੁਰੂ ਸਾਹਿਬ ਨਾਲ ਮੱਥਾ ਲਾਊਗਾ ਉਹਨੂੰ ਇੱਥੇ ਹੀ ਦੇਣਾ ਪੈਣਾ।
ਜੀ।
ਤੇ ਬਾਬਾ ਜੀ ਕੋਈ ਅਸੀਂ ਵੈਰੀਫਾਈ ਕੀਤੀ ਵੀ ਜੂਏ ਤੋਂ ਇਲਾਵਾ ਹੋਰ ਵੀ FI ਦਰਜ ਹੈ ਇਹਨਾਂ ਦੇ?
ਦੇਖੋ ਜੀ, ਜਿਹੜੀਆਂ ਸਾਨੂੰ ਆ ਮਿਲੀਆਂ ਨੇ FIR,
ਨਹੀਂ, ਕਿੰਨੀਆਂ FI ਇਹਨਾਂ ਦੇ ਖਿਲਾਫ ਜੀ?
ਆਹ 2-3 FIR ਨੇ ਜਿਹੜੀਆਂ ਇਹਨਾਂ ਦੇ ਖਿਲਾਫ ਨੇ ਆਹ, ਤੇ ਆਹ ਇਹਨਾਂ ਦੇ ਪੋਸਟਰ ਜੇ ਬਣੇ ਹੋਏ ਨੇ, ਆਹ ਦੇਖ ਲਓ ਤੁਸੀਂ, ਆਹ ਦੇਖ ਲਓ।
ਠੀਕ ਹੈ ਜੀ।
ਤੇ ਇਹ ਸਿੱਧੀ ਬੇਅਦਬੀ ਹੈ ਗੁਰੂ ਦੀ। ਜੇ ਕੋਈ ਵੀ ਕੱਲ੍ਹ ਨੂੰ ਕੋਈ ਬਾਲ ਕੱਟੇ ਵਾਲਾ ਆ ਜਾਊਗਾ ਗੁਰੂ ਘਰ ਦੀ ਸੇਵਾ ਕਰਨ, ਕੱਲ੍ਹ ਨੂੰ ਕੋਈ ਬਗੈਰ ਅੰਮ੍ਰਿਤ ਛਕੇ ਤੋਂ ਆ ਜਾਊਗਾ ਗੁਰੂ ਘਰ ਦੀ ਸੇਵਾ ਕਰਨ, ਕੱਲ੍ਹ ਨੂੰ ਕੋਈ ਹੋਰ ਆ ਜਾਊਗਾ, ਫਿਰ ਤਾਂ ਆਪਾਂ ਗੁਰੂ ਘਰ ਸਾਂਭ ਲਏ। ਜੇ ਆਪਾਂ ਆਪਣੇ ਗੁਰੂ ਘਰ ਸਾਂਭਣਿਆ ਤਾਂ ਆਪਾਂ ਨੂੰ ਸਖਤ ਸਟੈਂਡ ਲੈਣਾ ਪੈਣਾ।
ਤੇ ਬਾਬਾ ਜੀ, ਲੱਗਦਾ ਨਹੀਂ ਜਿਹੜੇ ਪ੍ਰਧਾਨਗੀਆਂ ਕਰਦੇ ਨੇ ਜਾਂ ਜਿਹੜੇ ਹੋਰ ਵੀ ਮੈਂਬਰ ਬਣਦੇ ਤੇ ਉਹ ਫਿਰ ਅੰਮ੍ਰਿਤ ਛਕਣਾ ਜ਼ਰੂਰੀ ਹੈ?
ਜ਼ਰੂਰੀ ਆ ਜੀ, ਸਾਡੇ ਗੁਰੂ ਸਾਹਿਬ ਦਾ ਸਿਧਾਂਤ ਆ, ਉਹਨਾਂ ਨੇ ਆਪਣੇ ਪਿੱਛੇ ਸਾਰਾ ਪਰਿਵਾਰ ਵਾਰਤਾ।
ਬਿਲਕੁਲ।
ਜੇ ਆਪਾਂ ਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਿਆ ਤਾਂ ਉਹਨਾਂ ਦੇ ਸਿਧਾਂਤਾਂ ਦੇ ਵੀ ਚੱਲੋ, ਉਹਨਾਂ ਦੇ ਸਿਧਾਂਤਾਂ ਤੇ ਪਹਿਰਾ ਦਿਓ। ਆਪਾਂ ਕਿਉਂ ਨਹੀਂ ਉਹਨਾਂ ਦੇ ਸਿਧਾਂਤਾਂ ਤੇ ਪਹਿਰਾ ਦਿੰਦੇ? ਆਪਾਂ ਆਪਣੀਆਂ ਮਨਮਰਜ਼ੀਆਂ ਕਿਉਂ ਕਰਦੇ ਹਾਂ?
ਸੇਵਾ ਤੇ ਗੁਰੂ ਘਰ ਦੇ ਵਿੱਚ ਕੋਈ ਵੀ ਕਰ ਸਕਦਾ ਆ ਕੇ।
ਦੇਖੋ ਜੀ, ਸੇਵਾ ਨੂੰ ਨਹੀਂ ਕੋਈ ਰੋਕ ਸਕਦਾ ਹੈਗਾ। ਗੁਰੂ ਘਰ ਦਾ ਜਿਹੜਾ ਟਰਸਟੀ ਆ, ਜੇ ਪ੍ਰਧਾਨ ਆ, ਪ੍ਰਧਾਨ ਰੋਟਾ ਲੱਗ ਜੂਗਾ ਜੀ ਗੁਰੂ ਘਰ ਦਾ, ਸਹਿਜਧਾਰੀ ਲੱਗੂਗਾ ਕਿ ਦੇਹਧਾਰੀ ਲੱਗੂਗਾ ਜੀ? ਫਿਰ ਕੋਈ ਜੂਆ ਖੇਡਣ ਵਾਲਾ ਬੰਦਾ ਆ ਕੇ ਗੁਰਦੁਆਰੇ 'ਚ ਪ੍ਰਧਾਨ ਲੱਗ ਜੂਗਾ? ਨਹੀਂ ਲੱਗ ਸਕਦਾ ਹੈਗਾ।
ਜੇ ਅਗਰ ਇਹਨੂੰ ਕੋਈ
ਚੇਤਾਵਨੀ ਹੈ ਜੀ, ਹੁਣ ਚੇਤਾਵਨੀ ਹੈ।
ਹਾਂਜੀ ਬਿਲਕੁਲ ਜੀ, ਮੈਂ ਸਾਰੇ ਦਲ ਪੰਥਾਂ ਨਾਲ ਗੱਲ ਕਰੂੰਗਾ, ਅਸੀਂ ਕਿਸਾਨ ਜਥੇਬੰਦੀਆਂ ਨਾਲ ਸਾਰੀਆਂ ਨਾਲ ਗੱਲਬਾਤ ਕਰੂੰਗਾ।
ਜੀ।
ਇੱਕ ਤਾਂ ਅਸੀਂ ਆਪਣੇ ਗੁਰੂ ਘਰਾਂ ਤੋਂ ਪਿੱਛੇ ਹੁੰਦੇ ਜਾਂਦੇ ਹਾਂ ਦਿਨੋਂ ਦਿਨ, ਰੋਜ਼ ਕੋਈ ਨਾ ਕੋਈ ਨਵਾਂ ਸਾਡੇ ਗੁਰੂ ਘਰ ਦੇ ਉੱਤੇ ਕੋਈ ਨਾ ਕੋਈ ਆ ਕੇ ਖੜਦਾ।
ਕੋਈ
ਅੱਛਾ ਬਾਬਾ ਜੀ, ਗੱਲ ਕਰੀਏ ਬਾਕੀ ਵੀ ਜਿਹੜੇ ਗੁਰੂ ਘਰ ਨੇ ਤੇ ਉਹਨਾਂ ਨੂੰ ਵੀ ਫਿਰ ਕਹੋਗੇ ਜਿਹੜੇ ਅੰਮ੍ਰਿਤ ਛਕ ਕੇ ਹੀ ਜਿਹੜਾ ਪ੍ਰਧਾਨਗੀ ਕੀਤੀ ਹੋਈ ਹੈ, ਸੈਕਟਰੀ ਬਣੇ ਜਾਂ ਮੈਂਬਰਸ਼ਿਪ ਲਈ ਜਾਵੇ?
ਬਿਲਕੁਲ ਜੀ, ਪ੍ਰਧਾਨਗੀ ਕਰੋ, ਸਾਫ ਸੁਥਰੀ ਕਰੋ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਰੋ। ਆਪਾਂ ਇੱਥੇ ਸੇਵਾ ਕਰਨ ਆਏ ਆ, ਆਪਾਂ ਇੱਥੇ ਮਨਮਰਜ਼ੀਆਂ ਨਹੀਂ ਕਰਨ ਆਏ, ਆਪਾਂ ਗੁਰੂ ਦੀ ਸੇਵਾ ਕਰਨੇ ਆ।
ਬਿਲਕੁਲ
ਪ੍ਰਧਾਨ ਵੀ ਕਿ ਗੁਰੂ ਦੀ ਸੇਵਾ ਹੀ ਆ।
ਜੀ।
ਤੇ ਜਿਹੜੀ ਕੱਲ ਹੁੱਲੜਬਾਜ਼ੀ ਕੀਤੀ ਗਈ ਇਹਨਾਂ ਵੱਲੋਂ, ਉਹਨਾਂ ਦੀ ਵੀ ਕਾਰਵਾਈ ਮੰਗ ਕਰਦੇ ਹੋ ਜੀ?
ਦੇਖੋ ਜੀ, ਉਹਦਾ ਮੈਨੂੰ ਨਹੀਂ ਪਤਾ ਹੈਗਾ ਹੁੱਲੜਬਾਜੀ ਦੇ ਕੱਲ੍ਹ ਦਾ। ਅਸੀਂ ਅੱਜ ਸੋਸ਼ਲ ਮੀਡੀਆ ਤੇ ਸਾਨੂੰ ਪਤਾ ਲੱਗਿਆ, ਸਾਡੀ ਡਿਊਟੀ ਲੱਗੀ, ਅਸੀਂ ਆਏ। ਅਸੀਂ ਆਹ ਕਮੇਟੀ ਬੈਠੀ ਆ, ਪ੍ਰਧਾਨ ਜੀ ਬੈਠੇ ਨੇ, ਸੈਕਟਰੀ ਸਾਹਿਬ ਬੈਠੇ ਨੇ। ਮੇਰੀ ਸੈਕਟਰੀ ਸਾਹਿਬ ਨਾਲ ਪਹਿਲਾਂ ਫੋਨ ਤੇ ਵੀ ਗੱਲਬਾਤ ਹੋਈ ਆ।
ਅਗਰ ਹੁੱਲੜਬਾਜ਼ੀ ਹੋਈ, ਕਾਰਵਾਈ ਦੀ ਮੰਗ ਕਰਦੇ ਹਾਂ ਕਿਉਂਕਿ ਗੁਰੂ ਸਾਹਿਬ ਦਾ ਸਥਾਨ ਹੈ।
ਦੇਖੋ ਜੀ, ਹੁੱਲੜਬਾਜੀ ਗੁਰੂ ਘਰ ਦੇ ਵਿੱਚ ਜਿਨ੍ਹਾਂ 'ਚ, ਫੇਰ ਤਾਂ ਤੁਸੀਂ ਉੱਥੇ ਉਹਦਾ ਸਿਧਾਂਤ ਦੇਖੋ, ਉਸ ਗੁਰੂ ਘਰ ਦਾ ਕੀ ਆ। ਇੱਥੇ ਤੁਸੀਂ ਰਸ਼ ਦੇਖੋ, ਬਾਬਾ ਦੀਪ ਸਿੰਘ ਦੇ ਗੁਰਦੁਆਰੇ ਸ੍ਰੀ ਅੰਮ੍ਰਿਤਸਰ ਸਾਹਿਬ ਦੇਖੋ, ਕਿੰਨੇ ਲੋਕ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ ਸੰਗਤ।
ਸੰਗਤ ਤੇ ਗਲਤ ਅਸਰ ਪੈਂਦਾ ਜੀ।
ਗਲਤ ਅਸਰ ਪੈਂਦਾ ਜੀ, ਅਗਲਾ ਕਹਿੰਦਾ ਜੀ ਇਹਨਾਂ ਦੀ ਕਾਹਦੀ ਲੜਾਈ ਆ।
ਬਾਬਾ ਜੀ, ਇੱਕ ਲਾਸਟ ਸਵਾਲ ਹੈ, ਜਿੱਦਾਂ ਬੇਅਦਬੀ ਕਿਸੇ ਵੱਲੋਂ ਹੋਰ ਕਿਸੇ ਵੱਲੋਂ ਕੀਤੀ ਜਾਂਦੀ, ਉਦੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ, ਪਰ ਜਦ ਗੁਰੂ ਘਰ ਦੇ ਵਿੱਚ ਬੰਦਾ ਰਹਿ ਕੇ ਜਦੋਂ ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਰਾਜਧਾਨੀ ਜੀ।
ਹਾਂਜੀ, ਕੀ ਮਸਲਾ ਕੀ ਹੈ ਵੀਰ ਜੀ ਜਿਹੜਾ ਪੂਰਾ ਤੇ
ਮਸਲਾ ਜਿਵੇਂ ਤੁਹਾਨੂੰ ਸਾਡੇ ਜਨਰਲ ਸੈਕਟਰੀ ਸਾਹਿਬ ਨੇ ਦੱਸਿਆ ਵੀ ਸਾਡੀ ਨੌਲੇਜ ਜਿਵੇਂ ਹੀ ਕੱਲ੍ਹ ਆਇਆ, ਜਦੋਂ ਪਰਚਾ ਕੱਟ ਕੇ ਮਾਡਲ ਟਾਊਨ ਥਾਣੇ ਤੋਂ ਆਇਆ, ਤੇ ਉਹਦੇ ਕਰਕੇ ਅਸੀਂ ਹੁਣ ਆਪਣੇ ਟਰਸਟ ਦੀ ਮੀਟਿੰਗ ਰੱਖੀ ਹੋਈ ਹੈ ਤੇ ਉਹਦੇ ਵਿੱਚ ਜੋ ਵੀ ਫੈਸਲਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਸਾਫ਼ ਕਰ ਦਿੱਤਾ ਜਾਏਗਾ। ਜਿਹੜਾ ਵੀ ਤੱਥਾਂ ਦੇ ਆਧਾਰ 'ਤੇ ਜੋ ਵੀ ਕੰਮ ਹੋਏਗਾ ਉਸ ਨਾਲ ਫੈਸਲੇ ਕੀਤੇ ਜਾਣਗੇ।
ਜਿਹੜੇ ਉਹਨਾਂ ਦੇ ਮਾਮਲੇ ਦਰਜ ਹੈ, ਉਦੋਂ ਤੁਸੀਂ ਜਾਂਚ ਕੀਤੀ ਹੈ ਜੀ ਉਹਨਾਂ ਦੀ?
ਇਹ ਵੀ ਜੀ ਜਿਵੇਂ ਤੁਹਾਨੂੰ ਜਨਰਲ ਸੈਕਟਰੀ ਸਾਹਿਬ ਨੇ ਦੱਸਿਆ ਨਾ, ਇਹ ਟਰਸਟ 1993 ਦਾ ਹੈ। ਜਦੋਂ ਮੈਂ 2010 ਵਿੱਚ ਇੱਥੇ ਵਿੱਚ ਟਰਸਟੀ ਆਇਆ, ਇਹ ਉਸ ਤੋਂ ਪਹਿਲਾਂ ਟਰਸਟੀ ਇਹਦੇ ਵਿੱਚ ਹੈਗੇ ਸੀ।
ਇਹਨਾਂ ਦੇ ਫਾਦਰ ਸਾਹਿਬ ਨੇ, ਇਹਨਾਂ ਦੇ ਚਾਚਾ ਜੀ, ਸਾਰੀ ਫੈਮਿਲੀ ਇਹਨਾਂ ਦੀ, ਬਾਕੀ ਪੰਜ ਚਾਰ ਮੈਂਬਰ ਟਰਸਟੀ ਸ਼ੁਰੂ ਤੋਂ ਸੀਗੇ। ਤੇ ਇਹ ਜਦੋਂ ਹੁਣ ਸਾਨੂੰ ਪਤਾ ਲੱਗਾ ਤੇ ਉਹਦਾ ਨੋਟਿਸ ਅਸੀਂ ਇਹਨਾਂ ਨੂੰ ਦਿੱਤਾ ਹੋਇਆ ਸੀਗਾ। ਉਹਦੇ ਵਿੱਚ ਇਹਨਾਂ ਨੇ ਕਿਹਾ ਮੇਰੇ ਨਾਲ ਸਾਜ਼ਿਸ਼ ਹੋਈ ਸੀ। ਜਿਵੇਂ ਹੁਣ ਤੁਸੀਂ ਕਿਹਾ ਵੀ ਦੋ ਤਿੰਨ ਨੇ, ਸਾਨੂੰ ਇੱਕ ਦਾ ਪਤਾ ਹੀ, ਬਾਕੀਆਂ ਦੀ ਦੇਖਦੇ ਹਾਂ ਵੀ ਕੀ ਹੋਰ ਚੀਜ਼ਾਂ ਹੈਗੀਆਂ, ਉਹਨੂੰ ਚੈੱਕ ਕਰ ਲਿਆ ਜਾਏਗਾ ਤੇ ਉਹਦੇ ਤੇ ਉੱਦਾਂ ਫੈਸਲਾ ਲਿਆ ਜਾਏਗਾ।
ਅੱਛਾ, ਕੱਲ ਮਾਹੌਲ ਵੀ ਗਰਮਾਇਆ ਜੀ ਤੇ ਗੁਰੂ ਸਥਾਨ ਦੇ ਉੱਪਰ ਇਸ ਤਰੀਕੇ ਨਾਲ ਮਾਹੌਲ ਗਰਮਾਣਾ ਕਿੰਨਾ ਕੁ ਵਾਜਬ ਸਮਝਦੇ ਹੋ?
ਇਹ ਤਾਂ ਜਿਹੜਾ ਕੰਮ ਟਰਸਟ ਦਾ ਹੈ, ਅੰਦਰ ਬਹਿ ਕੇ ਗੱਲ ਹੋਣੀ ਚਾਹੀਦੀ ਸੀ, ਉਹ ਬਾਹਰ ਜਿਹੜੀ ਵੀ ਗੱਲ ਹੋਈ ਉਹ ਨਿੰਦਣਯੋਗ ਹੈ। ਗੁਰੂ ਘਰ ਦੀ ਗੱਲ ਸੀ, ਜਿਹੜਾ ਵੀ ਦੋਸ਼ ਲੱਗਾ ਜਾਂ ਤਾਂ ਉਹਨੂੰ ਹਾਂ ਚਾਣ ਜਾਂ ਨਾ ਚਾਣ, ਜੋ ਵੀ ਹੈ ਅੰਦਰ ਬਹਿ ਕੇ ਗੱਲ ਕਰਨੀ ਚਾਹੀਦੀ। ਨਾ ਤਾਂ ਇਹ ਟਰਸਟ ਇਦਾਂ ਦੀਆਂ ਗਲਤੀਆਂ ਬਰਦਾਸ਼ਤ ਕਰੇਗਾ। ਟਰਸਟ ਬਹੁਤ ਸ਼ਮਖਮ ਹੈ ਆਪਣੇ ਆਪ 'ਚ ਕੰਮ ਕਰਨ 'ਚ। ਇੱਕ ਜਣੇ ਪਿੱਛੇ ਸਾਰਾ ਟਰਸਟ ਖਰਾਬ ਨਹੀਂ ਹੋਏਗਾ। ਟਰਸਟ ਕੋਲ ਟੋਟਲ ਹਰੇਕ ਚੀਜ਼ ਤੇ ਕੰਮ ਕਰਨ ਦੇ ਵਿੱਚ ਸਾਰਿਆਂ ਦੀ ਰਾਏ ਲਈ ਜਾਂਦੀ ਹੈ, ਸਾਰਿਆਂ ਦਾ ਕੰਮ ਕੀਤਾ ਜਾਂਦਾ ਹੈ। ਇੱਕ ਇੱਕ ਚੀਜ਼ ਜਿਹੜੀ ਪਾਸ ਹੁੰਦੀ ਹੈ, ਤਿੰਨ ਤਿੰਨ ਜਣਿਆਂ ਤੇ ਸਾਈਨ ਹੋ ਕੇ ਫਿਰ ਹੁੰਦੀ ਹੈ।
ਅੱਛਾ, ਲਾਸਟ ਸਵਾਲ ਹੈ ਜੀ, ਜਥੇਬੰਦੀਆਂ ਪਹੁੰਚੀਆਂ, ਲਗਾਤਾਰ ਰੋਸ ਪਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜਥੇਬੰਦੀ ਦੇ ਵਿੱਚ, ਸੌਰੀ ਮਾਫ ਕਰਨਾ, ਜਿਹੜਾ ਉਹਦੇ ਵਿੱਚੋਂ ਟਰਸਟ ਵਿੱਚੋਂ ਕੱਢਿਆ ਜਾਵੇ ਮੈਂਬਰਸ਼ਿਪ ਦੇ ਵਿੱਚ।
ਅਸੀਂ ਸਾਰੇ ਟਰਸਟ ਦੀ ਮੀਟਿੰਗ ਬੁਲਾ ਲਈ ਹੈ ਕੱਲ।
ਜੀ।
ਉਹਦੇ ਵਿੱਚ ਬੁਲਾ ਕੇ ਜੋ ਵੀ ਵਧੀਆ ਫੈਸਲਾ ਲਿਆ ਜਾਏਗਾ, ਜਿਵੇਂ ਤੁਸੀਂ ਕਿਹਾ FIR ਆ, ਉਹਨਾਂ ਦੇ ਉੱਤੇ ਦੇਖ ਕੇ, ਹਾਂ, ਜਿਵੇਂ ਵੀ ਉਹਨਾਂ ਦੇ ਐਕਸ਼ਨ ਲੈਣ ਦੀ ਲੋੜ ਹੋਈ ਉੱਦਾਂ ਲਿਆ ਜਾਏਗਾ।
ਓਕੇ ਜੀ। ਵੀਡੀਓ ਕਾਫੀ ਵਾਇਰਲ ਹੋ ਰਹੀ ਤੇ ਅੱਜ ਜਥੇਬੰਦੀਆਂ ਪਹੁੰਚੀਆਂ, ਲਗਾਤਾਰ ਰੋਸ ਪਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਆਇਆ ਨਾ ਸਾਡੀ ਮਤਲਬ ਜਾਣਕਾਰੀ 'ਚ, ਇਹ ਇੱਕ ਗਲਤ ਕੰਮ ਹੈ, ਇਹੋ ਜਿਹਾ ਹੋਣਾ ਹੀ ਨਹੀਂ ਚਾਹੀਦਾ।
ਹੂੰ
ਅਸੀਂ ਇਹਦੇ 'ਤੇ ਜਥੇਬੰਦੀਆਂ ਦੇ ਮੈਸੇਜ ਦੇ ਉੱਤੇ ਪੂਰਾ ਐਕਸ਼ਨ ਲੈ ਰਹੇ ਹਾਂ। ਜੋ ਬੈਸਟ ਬਣੇਗਾ ਨਾ, ਉਹ ਅਸੀਂ ਕਰਾਂਗੇ, ਜਿਹਦੇ ਨਾਲ ਗੁਰੂ ਘਰ ਦੀ ਮਰਿਆਦਾ 'ਤੇ ਨਾ ਕੋਈ ਆਵੇ ਆਂਚ, ਕਿਉਂਕਿ ਬਾਬਾ ਦੀਪ ਸਿੰਘ ਸਥਾਨ ਦੀ ਲੋਕਾਂ 'ਚ, ਸੰਗਤਾਂ 'ਚ ਬਹੁਤ ਆਸਥਾ ਹੈ ਔਰ ਇਹ ਆਸਥਾ ਨੂੰ ਅਸੀਂ ਬਿਲਕੁਲ ਇੱਕ ਇੰਚ ਨਹੀਂ ਹਟਣ ਦੇਵਾਂਗੇ।
ਹੂੰ
ਇਹਦੇ ਲਈ ਤਾਂ ਚਾਹੇ ਸੀਸ ਚਲੇ ਜਾਵੇ। ਇਹਦੇ 'ਚ ਇੱਕ ਗੱਲ ਹੋਰ ਤੁਹਾਨੂੰ ਦੱਸਦਾ ਕਿ ਹੁਣੇ ਅਸੀਂ ਟਰਸਟ ਦਾ, ਕਿਉਂਕਿ ਇਹ ਟਰਸਟ ਚਲਾ ਰਿਹਾ, ਟਰਸਟ ਇਹ 93 ਦਾ, 1993 'ਚ ਰਜਿਸਟਰਡ ਟਰਸਟ ਆ ਔਰ ਇਹ ਇੱਕ ਬਾਡੀ ਹੈ ਰਜਿਸਟਰਡ, ਜਿਹਨੂੰ ਅਸੀਂ ਸਾਰੇ ਮੈਂਬਰ ਚੰਗੀ ਤਰ੍ਹਾਂ ਭਾਈਚਾਰੇ ਨਾਲ ਚਲਾ ਰਹੇ ਹਾਂ। ਇਹ ਇੱਕ ਜਿਹੜਾ ਕੰਮ ਹੋਇਆ ਮੰਦਭਾਗਾ ਕੰਮ ਹੈ। ਇਹਦੇ ਲਈ ਹੁਣ ਅਸੀਂ ਮੀਟਿੰਗ ਕਰਕੇ ਇਹਦਾ ਜੋ ਬੈਸਟ ਸੋਲੂਸ਼ਨ ਨਿਕਲਦਾ ਉਹਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ।
ਅੱਛਾ ਪ੍ਰਧਾਨ ਜੀ, ਗੱਲ ਕਰੀਏ ਪ੍ਰੀਤੀ ਬਿੰਦਰਾ ਜੀ ਉੱਪਰ ਜਿਹੜਾ ਮੁਕੱਦਮਾ ਵੀ ਦਰਜ ਹੋਇਆ ਤੇ ਕਿਹਾ ਜਾ ਰਿਹਾ ਜਿਹੜਾ ਪੱਥਰ ਚੋਰੀ ਹੋਇਆ, ਕਿੰਨੀ ਕੁਆਂਟੀਟੀ ਦੇ ਵਿੱਚ ਚੋਰੀ ਹੋਇਆ ਸੀਗਾ ਜੀ?
ਦੇਖੋ, ਪੱਥਰ ਚੋਰੀ ਦਾ ਜਿਹੜਾ ਹੈਗਾ ਨਾ, ਉਹ ਸਿੱਧਾ ਵਾਲੀ ਠੇਕੇਦਾਰ ਤੋਂ ਇਹਨਾਂ ਨੇ ਲੈ ਕੇ ਲਵਾ ਰਹੇ ਸੀ, ਕਰ ਰਹੇ ਸੀ ਨਾ, ਉਹਦਾ ਉਹੀ ਦੱਸ ਰਹੀ ਠੇਕੇਦਾਰ, ਉਹ ਮੌਕੇ 'ਤੇ ਫੜਿਆ ਗਿਆ ਨਹੀਂ, ਕੁਆਂਟੀਟੀ ਨਹੀਂ ਕਲੀਅਰ।
ਕੁਆਂਟੀਟੀ ਦਾ ਨਹੀਂ ਪਤਾ ਲੱਗਾ
ਅਸੀਂ ਉਹਦੇ ਵਿੱਚ ਮੰਗ ਰਹੇ ਹਾਂ ਕਾਗਜ਼, ਹੁਣ ਪੁਲਿਸ ਤੋਂ ਬਾਕੀ ਲੈ ਰਹੇ ਹਾਂ ਕਾਗਜ਼। ਮੈਂਬਰ ਆਏ ਹਾਲੀ ਬੈਠੇ ਆ ਤੁਹਾਡੇ ਨਾਲ, ਸੀਨੀਅਰ ਮੈਂਬਰ ਬੈਠੇ ਨੇ, ਹੁਣ ਕਰਦੇ ਪਏ ਆ ਚੀਜ਼ਾਂ ਤਾਂ ਜੋ ਬਾਕੀ ਤੁਹਾਨੂੰ ਦੱਸਦੇ ਆ, ਬਾਕੀ ਮੈਂਬਰ ਵੀ ਤੁਹਾਡੀ ਜਾਣਕਾਰੀ ਲਿਆਂਦੇ ਆ।
ਲੱਗਦਾ ਕਿਸੇ ਹੋਰ ਦੀ ਇਨਵੋਲਵਮੈਂਟ ਵਿੱਚ ਹੋ ਸਕਦੀ।
ਹੋਰ ਲੱਗਦੀ ਤਾਂ ਨਹੀਂ ਕਿਸੇ ਦੀ ਹੋਣੀ ਨਹੀਂ ਚਾਹੀਦੀ, ਕਿਉਂਕਿ ਸਾਰੇ ਅੱਛੇ ਮੈਂਬਰ ਹੀ ਆ ਇਹਦੇ 'ਚ। ਅਸੀਂ 10 ਤਾਂ ਟਰਸਟੀ ਆ, ਦਸੇ ਚੰਗੇ ਆ।
ਅਗਰ ਜੇ
ਅੱਛਾ ਸਰ, ਗੱਲ ਕਰੀਏ ਤਾਂ ਜਥੇਬੰਦੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਪ੍ਰੀਤੀ ਬਿੰਦਰਾ ਜੀ ਦੇ ਉੱਪਰ ਹੋਰ ਵੀ ਜਿਹੜੇ ਕਈ ਮੁਕੱਦਮੇ ਦਰਜ ਨੇ ਤੇ ਉਹ ਜਿਹੜੇ ਜਿਨ੍ਹਾਂ ਉੱਤੇ ਜੂਏ ਦੇ ਪਰਚੇ ਦਰਜ ਨੇ, ਇਹ ਅਸੀਂ ਨਹੀਂ ਕਹਿ ਰਹੇ, ਉਹ ਕਹਿ ਰਹੇ ਨੇ, ਤੇ ਉਹ ਮਤਲਬ ਕਿ ਮੈਂਬਰਸ਼ਿਪ ਉਹਨਾਂ ਦੀ ਵਿੱਚ ਨਹੀਂ ਹੋਣੀ ਚਾਹੀਦੀ। ਤੁਸੀਂ ਕਿਸ ਕਹਿ ਦੇ ਜੀ?
ਦੇਖੋ, ਜੂਏ ਦੇ ਪਰਚੇ ਦਾ ਜਿਹੜਾ ਨਾ, ਇਹ ਪਹਿਲਾਂ ਸਾਡੇ ਵੀ ਧਿਆਨ 'ਚ ਇੱਕ ਆਇਆ ਸੀ ਕਿ ਪੁਰਾਣਾ ਕੋਈ ਇਹਨਾਂ ਦੇ ਹੋਇਆ ਸੀ ਪਰਚਾ ਦਰਜ, ਉਹਦੇ ਲਈ ਅਸੀਂ ਇਹਨਾਂ ਨੂੰ ਲਿਖ ਕੇ ਵੀ ਭੇਜਿਆ ਵਾ। ਉਹਦਾ ਦੇਖ ਲੈਂਦਾ ਕੀ ਉਹਦੇ 'ਚ ਪ੍ਰੋਸੈਸ ਆਇਆ ਵਾ ਸਾਰਾ। ਇਹ ਉਹਨਾਂ ਦਾ ਕਹਿਣਾ ਸੀ ਵੀ ਇਹਦਾ ਜਿਹੜਾ ਸਾਡਾ ਦੂਜਾ ਹੈਗਾ, ਬਾਕੀ ਹਰ ਬੰਦਾ ਆਪਣੀ ਸੇਫ ਸਾਈਡ ਲਈ ਜਿਹੜੀ ਗੱਲ ਕਹਿੰਦਾ।
ਦੋ ਤੋਂ ਤਿੰਨ ਕੰਪਲੇਂਟਾਂ ਦੱਸ ਰਹੇ ਨੇ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਦੱਸੇ ਜਾ ਰਹੇ।
ਹਾਂ, ਨਹੀਂ, ਅੱਜ ਜਥੇਬੰਦੀਆਂ ਨੇ ਕਾਫੀ ਆਏ ਨੇ।
ਇਹ ਕੰਪਲੇਂਟਾਂ ਇਹਨਾਂ ਦੀ, ਤੁਸੀਂ ਜਦੋਂ ਇਹਨਾਂ ਨੂੰ ਮੈਂਬਰ ਬਣਾਇਆ, ਤੁਸੀਂ ਕਮੇਟੀ 'ਚ ਪਾਇਆ,
ਨਹੀਂ, ਮੈਂਬਰ ਨਹੀਂ,
ਉਹ
ਉਦੋਂ ਵੈਰੀਫਾਈ ਨਹੀਂ ਹੋਈ ਸੀ,
ਨਹੀਂ, ਮੈਂਬਰ ਨਹੀਂ,
ਜਾਂਚ ਨਹੀਂ ਕੀਤਾ ਜੀ?
ਜਾਂਚ ਨਹੀਂ ਹੋਈ?
ਇਹ ਟਰਸਟ ਸੀ ਪੁਰਾਣਾ ਸੀ, 1993 ਦਾ ਰਜਿਸਟਰਡ ਆ, 93 ਦੇ ਹੀ ਮੈਂਬਰ ਨੇ।
ਕੇਸਰੀ ਸਾਹਿਬ, ਕਿੰਨੇ ਇਹ ਕਿਹੜਾ ਬੰਦਾ ਹੈ ਜਿਹੜਾ ਹਾਈਲਾਈਟ ਜਿਹਨੇ ਕੀਤਾ ਇਸ ਚੀਜ਼ ਨੂੰ ਤੇ ਕਿੱਦਾਂ ਇਹ ਲਾਈਟ 'ਚ ਆਇਆ, ਕਿੱਦਾਂ ਪਤਾ ਲੱਗਿਆ ਕਿ ਪ੍ਰੋਪਰ ਇਹ ਮੈਟਰ ਕਿੱਦਾਂ ਹੋਇਆ, ਸਟਾਰਟਿੰਗ ਤੋਂ ਕਿੱਦਾਂ ਹੋਇਆ?
ਮੈਟਰ ਇਸ ਤਰ੍ਹਾਂ ਨਾ ਕਿ ਇੱਕ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਬਾਬਾ ਦੀਪ ਸਿੰਘ ਸਥਾਨ ਨਾ ਪੱਥਰ ਲੱਗ ਰਿਹਾ ਸੀ ਉਹਦੇ 'ਚ, ਸੱਚਖੰਡ ਸਾਹਿਬ 'ਚ।
ਸੱਚਖੰਡ।
ਜੀ।
ਉਹ ਪੱਥਰ ਦਾ ਜਦੋਂ ਠੇਕੇਦਾਰ ਉਹਨੂੰ ਮਤਲਬ ਕਰ ਰਿਹਾ ਤਾਂ ਪ੍ਰਧਾਨ ਜੀ ਨੇ ਦੇਖਿਆ ਕਿ ਉਹ ਕਟਿੰਗ ਕੋਈ ਕਰਦਾ ਪਿਆ, ਤਾਂ ਇਹਨਾਂ ਨੇ ਪੁੱਛਿਆ ਵੀ ਪੀਸ ਕਿਹਦੇ ਲਈ ਤੂੰ ਕੱਟ ਰਿਹਾ? ਤਾਂ ਉਹਨੇ ਕਿਹਾ ਵੀ ਮੈਂ ਇੰਨਾ ਪ੍ਰੀਤ ਬਿੰਦਰੇ ਨੇ ਕਟਵਾਇਆ ਮੇਰੇ ਤੋਂ ਪੀਸ। ਤਾਂ ਇਹਨਾਂ ਨੇ ਉਹਨੂੰ ਕਿਹਾ ਵੀ ਰੁਕ ਜਾ, ਠੀਕ ਆ। ਉਹਦਾ ਫਿਰ ਅਸੀਂ ਉਹਨੂੰ ਵੀ ਪੁੱਛਿਆ, ਉਹਦੇ 'ਚ ਹਾਲੀ ਕੋਈ ਸਪਸ਼ਟੀਕਰਨ ਉਹਨਾਂ ਦਾ ਆਇਆ ਜਵਾਬ, ਤਾਂ ਉਹਨਾਂ ਨੇ ਆਪਣਾ ਕਹਿਣਾ ਸ਼ੁਰੂ ਕਰਤਾ ਵੀ ਇਹਨਾਂ ਨੇ ਪੱਥਰ ਮਹਿੰਗਾ ਖਰੀਦਿਆ, ਸਸਤਾ ਖਰੀਦਿਆ। ਉਹ ਆਪਣੇ ਦੂਸ਼ਣ ਉਹਨਾਂ ਦੇ ਸ਼ੁਰੂ ਹੋ ਗਏ। ਇੰਨੇ 'ਚ ਉਹਨਾਂ ਨੂੰ ਦਰਖਾਸਤ ਥਾਣੇ ਦਿੱਤੀ ਗਈ, ਥਾਣੇ ਉਹਨੂੰ FIR ਕੱਟ ਕੇ ਆ ਗਈ।
ਤੇ ਕੋਈ
ਹੁਣ ਕੱਲ੍ਹ ਹੀ FIR ਆਈ ਹੈ। ਇਹਦੇ ਅਗਲੇ ਕਾਗਜ਼ ਤਾਂ ਅਸੀਂ ਹੁਣ ਲੈ ਕੇ ਅੱਗੇ ਟਰਸਟ ਦੀ ਮੀਟਿੰਗ 'ਚ ਇਹਨੂੰ ਵਿਚਾਰਦੇ ਹਾਂ, ਵਿਚਾਰ ਕੇ ਜੋ ਵਧੀਆ ਤੇ ਬੈਸਟ ਹੋਏਗਾ ਐਕਸ਼ਨ ਉਹ ਕਰਾਂਗੇ।
ਇਹਦੇ ਨਾਲੋਂ ਇਹ ਚੀਜ਼ ਹੋ ਸਕਦੀ ਹੈ ਕਿ ਜਿਹੜੇ ਵੀ ਕੰਮ ਪ੍ਰੀਤੀ ਬਿੰਦਰਾ ਨੇ ਕੀਤੇ ਆ, ਸਾਰੇ ਦੇਖੇ ਜਾਣਗੇ, ਕਿਹੜੇ ਕਿਹੜੇ ਕੰਮ ਉਹਨਾਂ ਨੇ ਕਰਾਏ ਆ।
ਨਹੀਂ, ਦੇਖਾਂਗੇ ਅਸੀਂ ਕਿ ਗਲਤ ਕੰਮ ਤਾਂ ਕਦੇ ਵੀ ਅਸੀਂ ਹਾਮੀ ਨਹੀਂ ਭਰਦੇ, ਕੋਈ ਵੀ ਹੋਵੇ ਚਾਹੇ, ਕੰਮ ਤਾਂ ਦੇਖਾਂਗੇ ਹੀ ਕੰਮ।
ਤੇ ਕੋਈ ਵੀਡੀਓ ਵੀ ਸਾਹਮਣੇ ਆਈ ਹੈ ਪੱਥਰ ਦੀ ਕੋਈ ਉਹਨਾਂ ਦੀ?
ਕਿੱਦਾਂ?
ਵੀਡੀਓ ਵੀ ਕੋਈ ਵਾਇਰਲ ਹੋਈ ਹੈ ਉਹਨਾਂ ਦੀ, ਜਿਹੜਾ ਪੱਥਰ ਚੋਰੀ ਕਰਦੇ ਦੀ ਕੋਈ ਵੀਡੀਓ ਵੀ ਸਾਹਮਣੇ ਆਈ ਹੈ?
ਨਹੀਂ, ਵੀਡੀਓ ਜੇ ਜੀ ਨਹੀਂ ਕੋਈ ਜਾਣਕਾਰੀ।
ਨਹੀਂ, ਸਾਡੇ ਕੋਲ ਇਦਾਂ ਦੀ ਕੋਈ ਵੀਡੀਓ ਨਹੀਂ ਆਈ।
ਅੱਛਾ ਸਰ, ਇਹ ਵੀ ਗੱਲ ਕਹੀ ਜਾ ਰਹੀ ਮਤਲਬ ਕਿ ਜਿਹੜੇ ਉਹਨਾਂ ਨੇ ਹੁਣ ਤੱਕ ਜਿੰਨੇ ਵੀ ਕੰਮ ਕਰੇ ਨੇ ਤੇ ਉਹ ਵੀ ਸਾਰਾ ਫਿਰ ਕਲੀਅਰ ਕੀਤਾ ਜਾਏਗਾ ਜਾਂ ਜਾਂਚ ਕੀਤੀ ਜਾਏਗੀ
ਨਹੀਂ, ਕੰਮ ਤਾਂ ਇਹ ਟਰਸਟ ਦੇ ਕੰਮ ਜਿਹੜੇ ਨਾ, ਟਰਸਟ ਦੇ ਚੱਲਦੇ ਇੱਕ ਸਿਸਟਮ ਨਾਲ ਠੇਕਾ ਸਿਸਟਮ ਦੇ ਕੇ ਕੋਟੇਸ਼ਨ ਪਾਸ ਕਰਕੇ ਆਰਚੀਟੈਕਟ, ਹਰ ਕੰਮ ਲਈ ਪ੍ਰੋਪਰ ਸਿਸਟਮ ਹੈ ਇੱਕ।
ਜੀ?
ਇਹ ਤਾਂ ਇਹਨਾਂ ਨੇ ਜਦੋਂ ਉਹਦੇ ਤੋਂ ਠੇਕੇਦਾਰ ਤੋਂ ਅੱਗੋਂ ਕਰਾਇਆ ਨਾ, ਉਹ ਠੇਕੇਦਾਰ ਦੀ ਬਿਆਨ ਤੇ ਅੱਗੇ ਹੋਇਆ ਵਾ। ਹਾਲੀ ਸਾਡੇ ਤਾਂ ਮੈਂਬਰਾਂ ਦੀ ਜਾਣਕਾਰੀ 'ਚ ਤਾਂ ਪੂਰੀ ਚੀਜ਼ ਆਣੀ ਹੈ ਕੀ ਹੈ ਕੀ ਨਹੀਂ। ਉਹਦੀ ਅਸੀਂ ਹੁਣ ਮੀਟਿੰਗ ਕਰਦੇ ਹਾਂ, ਕਿਉਂਕਿ ਸਥਾਨ ਵੀ ਲਗਾਤਾਰ ਚੜ੍ਹਤ ਵਾਲਾ ਸਮਾਂ ਹੁੰਦਾ ਨਹੀਂ, ਉਹ ਚੀਜ਼ ਹੈ।
ਤੇ ਸੰਗਤ ਨੂੰ।